ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਰਾਗ ਮਹੱਲਾ ਤੀਜਾ। ਅੰਮ੍ਰਿਤ ਛੋੜ ਵਿਖਿਆ ਲੋਭਾਣੇ, ਸੇਵਾ ਕਰਹਿ ਵਿਡਾਣੀ। ਆਪਣਾ ਧਰਮ ਗਵਾਵਹਿ ਬੂਝਹਿ ਨਾਹੀ, ਅਣਦਿਨ ਦੁਖ ਵਿਹਾਣੀ।
ਹਾਂਜੀ, ਆਪਣਾ ਧਰਮ ਗਵਾਵਹਿ, ਇੱਥੇ ਠਮਕ, ਬੂਝਹਿ ਨਾਹੀ, ਇੱਥੇ ਵਿਸਰਾਮ, ਅਨ ਦਿਨ ਦੁਖ ਵਿਹਾਣੀ।
ਮਨਮੁਖ ਅੰਧ ਨਾ ਚੇਤਹੀ, ਡੂਬ ਮੋਇ ਬਿਨ ਪਾਣੀ।
ਇਹ ਵੀ ਯਾਦ ਰੱਖਣ ਵਾਲੀ ਠਮਕ ਹੈ। ਮਨਮੁਖ ਅੰਧ, ਇੱਥੇ ਠਮਕ ਹੈ, ਨਾ ਚੇਤ ਹੀ, ਅੰਧ ਨਾ ਚੇਤ ਹੀ ਨਹੀਂ ਕਹਿਣਾ। ਮਨਮੁਖ ਅੰਧ ਨਾ ਚੇਤ ਹੀ, ਡੂਬ ਮੋਏ ਬਿਨ ਪਾਣੀ।
ਮਨ ਰੇ ਸਦਾ ਭਜਹੁ ਹਰ ਸਰਣਾਈ, ਗੁਰ ਗੁਰ ਕਾ ਸ਼ਬਦ ਅੰਤਰ ਵਸੈ, ਤਾ ਹਰ ਵਿਸਰ ਨਾ ਜਾਈ। ਰਹਾਉ। ਇਹੋ ਸਰੀਰ ਮਾਇਆ ਕਾ ਪੁਤਲਾ, ਵਿੱਚ ਹਉਮੈ ਦੁਸ਼ਟੀ ਪਾਈ। ਆਵਣ ਜਾਣਾ ਜੰਮਣ ਮਰਨਾ, ਮਨਮੁਖ ਪਤ ਗਵਾਈ। ਸਤਿਗੁਰ ਸੇਵ ਸਦਾ ਸੁਖ ਪਾਇਆ, ਜੋਤੀ ਜੋਤ ਮਿਲਾਈ। ਸਤਿਗੁਰ ਕੀ ਸੇਵਾ ਆਤ ਸੁਖਾਲੀ।
ਹਾਂ, ਆਤ ਪੋਲਾ ਹੀ ਬੋਲਣਾ, ਬਹੁਤੀ ਜ਼ਿਆਦੀ ਸੁਖਾਂ ਨੂੰ ਦੇਣ ਵਾਲੀ ਹੈ, ਸੁਖਾਂ ਦਾ ਘਰ ਹੈ, ਆਲਿਆ ਨਾਮ ਘਰ ਦਾ।
ਜੋ ਇੱਛੇ ਸੋ ਫਲ ਪਾਏ। ਜਾਤ ਸਾਤ ਤਾਪ, ਜਾਤ ਸਾਤ ਤਾਪ ਪਵਿੱਤ ਸਰੀਰਾ।
ਪੋਲੇ ਪਾਦੀ ਬੋਲਨੇ ਆ, ਜਾਤ ਸਾਤ ਤਾਪ ਪਵਿੱਤ ਸਰੀਰਾ।
ਹਰ ਹਰ ਮਨ ਵਸਾਏ, ਸਦਾ ਆਨੰਦ ਰਹਿ ਦਿਨ ਰਾਤੀ, ਮਿਲ ਪ੍ਰੀਤਮ ਸੁਖ ਪਾਏ। ਜੋ ਸਤਿਗੁਰ ਕੀ ਸਰਣਾਗਤੀ, ਹਉ ਤਿਨ ਕੈ ਬਲ ਜਾਉ। ਦਰ ਸੱਚੈ ਸੱਚੀ ਵਡਿਆਈ, ਸਹਜੇ ਸੱਚ ਸਮਾਉ। ਨਾਨਕ ਨਦਰੀ ਪਾਈਐ, ਗੁਰਮੁਖ ਮੇਲ ਮਿਲਾਉ।
ਸ੍ਰੀ ਰਾਗ ਮਹੱਲਾ ਤੀਜਾ। ਮਨਮੁਖ ਕਰਮ ਕਮਾਵਣੇ, ਜਿਉ ਦੁਹਾਗਣ ਤਨ ਸਿਗਾਰ। ਸੇਜੈ ਕੰਤ ਨਾ ਆਵਈ, ਨਿਤ ਨਿਤ ਹੋਏ ਖੁਆਰ। ਪਿਰ ਕਾ ਮਹਿਲ ਨਾ ਪਾਵਈ, ਨਾ ਦਿਸੈ ਘਰ ਬਾਰ। ਭਾਈ ਰੇ, ਇਕ ਮਨ ਨਾਮ ਧਿਆਏ, ਸੰਤਾ ਸੰਗਤ ਮਿਲ ਰਹੈ, ਜਪ RAM ਨਾਮ ਸੁਖ ਪਾਏ। ਰਹਾਉ। ਗੁਰਮੁਖ ਸਦਾ ਸੁਹਾਗਣੀ, ਪਿਰ ਰਾਖਿਆ ਉਰ ਧਾਰ। ਮਿੱਠਾ ਬੋਲਹਿ ਨਿਵ ਚੱਲਹਿ, ਸੇਜੈ ਰਵੈ ਪਧਾਰ।
ਸੇਜੈ ਰਵੈ ਪਾਤਾਰ।
ਸੋਭਾਵੰਤੀ ਸੁਹਾਗਣੀ ਜਿਨ ਗੁਰ ਕਾ ਹੇਤ ਅਪਾਰ।
ਥੋੜਾ ਪੂਰਾ ਉਚਾਰਨ ਕਰਨਾ ਹੈ, ਸੋਭਾਵੰਤੀ ਸੁਹਾਗਣੀ।
ਸੋਭਾਵੰਤੀ ਸੁਹਾਗਣੀ ਜਿਨ ਗੁਰ ਕਾ ਹੇਤ ਅਪਾਰ। ਪੂਰੈ ਭਾਗ ਸਤਿਗੁਰ ਮਿਲੈ ਜਾ ਭਾਗੈ ਕਾ ਉਦਉ ਹੋਏ।
ਹਾਂ, ਉਹਦਾ ਪੋਲਾ ਹੀ ਬੋਲਣਾ ਹੈ, ਜਾ ਭਾਗੈ ਕਾ ਉਦਾ ਹੋਏ, ਉਦੋਂ ਨਹੀਂ ਕਹਿਣਾ।
ਅੰਤਰਹੁ ਦੁਖ ਭ੍ਰਮ ਕਟੀਐ ਸੁਖ ਪ੍ਰਾਪਤ ਹੋਏ। ਗੁਰ ਕੈ ਭਾਣੈ ਜੋ ਚੱਲੈ ਦੁਖ ਨਾ ਪਾਵੈ ਕੋਇ। ਗੁਰ ਕੇ ਭਾਣੇ ਵਿੱਚ ਅੰਮ੍ਰਿਤ ਹੈ ਸਹਜੇ ਪਾਵੈ ਕੋਇ। ਜਿਨਾ ਪ੍ਰਾਪਤ ਤਿਨ ਪੀਆ ਹਉਮੈ ਵਿੱਚੋ ਖੋਏ। ਨਾਨਕ ਗੁਰਮੁਖ ਨਾਮ ਧਿਆਈਐ ਸੱਚ ਮਿਲਾਵਾ ਹੋਏ।
ਸ੍ਰੀ ਰਾਗ ਮਹੱਲਾ ਤੀਜਾ। ਜਾ ਪਿਰ ਜਾਣੈ ਆਪਣਾ ਤਨ ਮਨ ਅੱਗੇ ਧਰੇ, ਸੁਹਾਗਣੀ ਕਰਮ ਕਮਾਵਦੀਆ ਸੇਈ ਕਰਮ ਕਰੇ। ਸਹਜੇ ਸਾਚ ਮਿਲਾਵੜਾ ਸਾਚ ਵਡਾਈ ਦੇ। ਭਾਈ ਰੇ, ਗੁਰ ਬਿਨ ਭਗਤ ਨ ਹੋਏ, ਬਿਨ ਗੁਰ ਭਗਤ ਨ ਪਾਈਐ, ਜੇ ਲੋਚੈ ਸਭ ਕੋਏ। ਰਹਾਉ। ਲੱਖ 84 ਫੇਰ ਪਾਇਆ ਕਾਮਣ ਦੂਜੈ ਭਾਇ। ਇਹ 84 ਹਾਹਾ ਉਚਾਰਨ ਕਰਨਾ, 84 ਨਹੀਂ ਕਹਿ ਦੇਣਾ, ਸ਼ੁੱਧ ਉਚਾਰਨ ਕਰਨਾ। ਲੱਖ 84 ਫੇਰ ਪਾਇਆ ਕਾਮਣ ਦੂਜੈ ਭਾਇ। ਬਿਨ ਗੁਰ ਨੀਂਦ ਨ ਆਵਈ ਦੁਖੀ ਰੈਣ ਵਿਹਾਏ। ਬਿਨ ਸਬਦੈ ਪਿਰ ਨ ਪਾਈਐ ਬਿਰਥਾ ਜਨਮ ਗਵਾਏ। ਹਉ ਹਉ ਕਰਤੀ ਜਗ ਫਿਰੀ ਨਾ ਧਨ ਸੰਪੈ ਨਾਲ। ਅੰਧੀ ਨਾਮ ਨ ਚੇਤਈ ਸਭ ਬਾਧੀ ਜਮਕਾਲ। ਇਹ ਵੀ ਯਾਦ ਰੱਖਣ ਵਾਲੀ ਯਮਕ ਹੈ, ਅੰਧੀ ਪਦ ਤੇ ਯਮਕ ਲਾਉਣੀ ਹੈ, ਅੰਧੀ ਨਾਮ ਨਹੀਂ ਕਹਿਣਾ ਹੈ। ਅੰਧੀ ਨਾਮ ਨ ਚੇਤਈ ਸਭ ਬਾਧੀ ਜਮਕਾਲ। ਸਤਿਗੁਰ ਮਿਲਿਆ ਧਨ ਪਾਇਆ ਹਰ ਨਾਮਾ ਹਿਰਦੈ ਸਮਾਲ। ਨਾਮ ਰਤੇ ਸੇ ਨਿਰਮਲੇ ਗੁਰ ਕੈ ਸਹਿਜ ਸੁਭਾਇ। ਮਨ ਤਨ ਰਾਤਾ ਰੰਗ ਸਿਓ ਰਸਨਾ ਰਸਨ ਰਸਾਏ। ਨਾਨਕ ਰੰਗ ਨਾ ਉਤਰੈ ਜੋ ਹਰ ਧੁਰ ਛੋਡਿਆ ਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।